ਧੰਨਵਾਦ ਸੰਤ ਰਣਬੀਰ ਸਿੰਘ ਜੀ। ਬਹੁਤ ਹੀ ਪਿਆਰੀ ਕਵਿਤਾ, ਜਿਨ੍ਹਾਂ ਉਹਨਾਂ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਜੀਵਨ ਵੀ ਪੂਰਾ ਤੁਹਾਡੇ ਸਾਹਮਣੇ ਰੱਖਿਆ, ਸ਼ਹਾਦਤ ਦੀ ਮਹਾਨਤਾ ਨੂੰ ਦੱਸਿਆ। ਹੁਣ ਜਿਵੇਂ ਲੈਲ ਜੀ ਨੇ ਆਪ ਜੀ ਨੂੰ ਦੱਸਿਆ ਸੀ, ਕਾਕਾ ਦਰਸ਼ਨ ਸਿੰਘ ਜੀ ਬਲਿਹਾਰ ਜਾਵਾਂ, ਉਹ ਆਪਣਾ ਕੀਰਤਨ ਪੇਸ਼ ਕਰਨਗੇ ਜੀ।
ਨਾਨਕ ਪ੍ਰੀਤ ਲਾਈ ਤਿਨ ਸਾਚੈ, ਨਾਨਕ ਪ੍ਰੀਤ ਲਾਈ ਤਿਨ ਸਾਚੈ, ਤਿਸ ਬਿਨ ਰਹਿਣ ਜਾਈ, ਤਿਸ ਬਿਨ ਰਹਿਣ ਜਾਈ। ਨਾਨਕ ਪ੍ਰੀਤ ਲਾਈ ਤਿਨ ਸਾਚੈ, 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 ਨਾਨਕ ਪ੍ਰੀਤ ਲਾਈ ਤਿਨ ਸਾਚੈ। ਸਤਿਗੁਰ ਮਿਲੈ ਤਾ ਪੂਰਾ ਪਾਈਐ, ਸਤਿਗੁਰ ਮਿਲੈ ਤਾ ਪੂਰਾ ਪਾਈਐ, ਪੂਰਾ ਪਾਈਐ, ਪੂਰਾ ਪਾਈਐ, ਪੂਰਾ ਪਾਈਐ। ਸਤਿਗੁਰ ਮਿਲੈ ਤਾ ਪੂਰਾ ਪਾਈਐ। ਸਤਿਗੁਰ ਮਿਲੈ ਤਾ ਪੂਰਾ ਪਾਈਐ। ਹਰਿ ਰਸ ਰਸਨ ਰਸਾਈ, ਹਰਿ ਰਸ ਰਸਨ ਰਸਾਈ, ਹਰਿ ਰਸ ਰਸਨ ਰਸਾਈ। ਨਾਨਕ ਪ੍ਰੀਤ ਲਾਈ ਤਿਨ ਸਾਧੈ, ਪ੍ਰੀਤ ਲਾਈ ਤਿਨ ਸਾਧੈ, ਤਿਸ ਬਿਨ ਰਹਿਣ ਜਾਈ, ਤਿਸ ਬਿਨ ਰਹਿਣ ਜਾਈ। ਨਾਨਕ ਪ੍ਰੀਤ ਲਾਈ ਤਿਨ ਲਾਈ ਤਿਨ ਸਾਧੈ, ਨਾਨਕ ਪ੍ਰੀਤ ਲਾਈ। ਰੇ ਮ ਪ ਨੀ ਸਾ ਸਾ ਨੀ ਧ ਪ ਮ ਗ ਰੇ ਸ। ਨਾਨਕ ਪ੍ਰੀਤ ਲਾਈ ਆ ਪ੍ਰੀਤ ਲਾਈ। ਰੇ ਮ ਪ ਨੀ ਸਾ ਰੇ ਸਾ ਨੀ ਧ ਪ ਮ ਗ ਰੇ ਸ ਸਾ। ਨਾਨਕ ਪ੍ਰੀਤ ਲਾਈ ਆ ਨਾਨਕ ਸ ਰੇ ਮ ਸ ਰੇ ਮ ਪ ਰੇ ਮ ਪ ਰੇ ਮ ਪ ਨੀ ਮ ਪ ਨੀ ਮ ਪ ਨੀ ਸਾ ਪ ਸਾ ਪ ਨੀ ਸਾ ਰੇ ਮ ਗ ਰੇ ਸਾ ਨੀ ਧ ਪ। ਨਾਨਕ ਪ੍ਰੀਤ ਲਾ, ਨਾਨਕ ਪ੍ਰੀਤ ਲਾ, ਨਾਨਕ ਪ੍ਰੀਤ ਲਾਈ ਤਿਨ ਸਾਧ, ਨਾਨਕ ਪ੍ਰੀਤ ਮ ਗ ਰੇ ਸਾ ਨੀ ਧ ਪ ਮ ਪ ਨੀ ਸਾ ਰੇ ਮ ਗ ਰੇ ਸਾ ਨੀ ਸਾ ਨੀ ਧ ਪ ਮ ਪ ਧ ਪ ਮ ਗ ਸ ਰੇ ਮ ਪ ਨੀ ਸਾ, ਸ ਰੇ ਮ ਪ ਨੀ ਸਾ, ਸ ਰੇ ਮ ਪ ਨੀ ਸਾ। ਨਾਨਕ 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 ਪ੍ਰੀਤ ਲਾ, ਨਾਨਕ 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 ਪ੍ਰੀਤ, ਨਾਨਕ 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 ਪ੍ਰੀਤ ਲਾਈ ਤਿਨ ਸਾਧੈ, ਪ੍ਰੀਤ ਲਾਈ। ਨਾਨਕ ਪ੍ਰੀਤ ਲਾਈ ਤਿਨ ਸਾਧੈ, ਤਿਸ ਬਿਨ ਰਹੂੰ ਨ ਜਾਉ। ਨਾਨਕ ਪ੍ਰੀਤ ਲਾ, ਨਾਨਕ ਪ੍ਰੀਤ ਲਾ, ਨਾਨਕ ਪ੍ਰੀਤ ਲਾਈ ਤਿਨ ਸਾਧ, ਨਾਨਕ ਪ੍ਰੀਤ ਲਾਈ, ਨਾਨਕ ਪ੍ਰੀਤ ਲਾਈ, ਨਾਨਕ ਪ੍ਰੀਤ ਲਾਈ ਤਿਨ ਸਾਧੈ।
ਵਾਹ, ਸ਼ਾਬਾਸ਼, ਸ਼ਾਬਾਸ਼,
ਸਤਿ ਸ੍ਰੀ ਅਕਾਲ।
ਸ਼ਾਬਾਸ਼, ਬਹੁਤ ਸਤਿਗੁਰਾਂ ਦੇ ਹੁਕਮ ਅਨੁਸਾਰ ਬੱਚੇ ਦਿੱਲੀ ਸਿੱਖ ਰਹੇ ਨੇ, ਉਹ ਮਰਜ਼ੀ ਦੱਸ ਸਕਦੇ।
ਠੀਕ।
ਸ਼ਾਬਾਸ਼।
ਬਹੁਤ ਬਹੁਤ ਧੰਨਵਾਦ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਚਨ ਹੀ ਹੈ ਜੋ ਸੰਗਤ 'ਚ ਵਰਤਦਾ ਹੈ। ਹਜ਼ੂਰ ਜੀ ਨੇ, ਸਤਿਗੁਰੂ ਅਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਬਚਨ ਕਰ ਦਿੱਤਾ ਕਿ ਹਰੇਕ ਨਾਮਧਾਰੀ ਦੇ ਬੱਚੇ ਚੋਂ ਰਾਗ ਦੀ ਮਹਿਕ ਆਉਣੀ ਚਾਹੀਦੀ ਹੈ। ਤੇ ਸਵਾਲ ਹੁਣ ਨਾਮਧਾਰੀ ਬਣਨ ਦਾ ਹੈ, ਮਹਿਕ ਆਪਣੇ ਆਪ ਹੀ ਆ ਜਾਏਗੀ, ਜਿਵੇਂ ਤੁਸੀਂ ਦੇਖਿਆ ਹੀ ਹੈ। ਤੇ ਬਖਸ਼ਿਸ਼ ਸੱਚੇ ਪਾਤਸ਼ਾਹ ਦੀ, ਕਿਰਪਾ ਸੱਚੇ ਪਾਤਸ਼ਾਹ ਦੀ, ਬੱਚੇ ਉਸ ਲਈ ਤੁਰ ਰਹੇ ਸਨ। ਦਿੱਲੀ ਵਿੱਚ ਸੰਤ ਦਵਿੰਦਰ ਸਿੰਘ ਦੱਸ ਰਹੇ ਸਨ ਕਿ ਹੋਰ ਬੱਚੇ ਵੀ ਸਿੱਖ ਰਹੇ ਨੇ ਤੇ ਬਹੁਤ ਹੀ ਹਰ ਥਾਵਾਂ ਤੇ ਸੱਚੇ ਪਾਤਸ਼ਾਹ ਦਾ ਉਪਰਾਲਾ। ਤੇ ਰਾਗ ਦੇ ਨਾਲ ਜਿਵੇਂ ਇੱਕ ਬੰਦਿਸ਼ 'ਚ ਰਾਗ ਜੁੜਦਾ, ਇਸ ਤਰ੍ਹਾਂ ਜ਼ਿੰਦਗੀ ਜੁੜ ਜਾਂਦੀ ਹੈ। ਤੋ ਐਸੀ ਇੱਕ ਮਹਿਕ, ਐਸੀ ਇੱਕ ਖੁਸ਼ਬੂ ਸਾਡੇ ਸਾਰੇ ਬੱਚਿਆਂ ਚੋਂ, ਵੱਡਿਆਂ ਚੋਂ, ਸਭਨਾਂ ਚੋਂ ਆਉਣੀ ਚਾਹੀਦੀ ਹੈ। ਤੇ ਆਦਮੀ ਨੂੰ ਅਧਿਆਤਮ ਦੇ ਨਾਲ, ਉਸ ਪਰਮਾਤਮਾ ਨਾਲ ਜੋੜਨ ਵਾਲੀ ਇੱਕ ਐਸੀ ਵਸਤੂ ਜੋ ਗੁਰੂ ਨਾਨਕ ਨੇ ਇਸ ਘਰ ਨੂੰ ਦਿੱਤੀ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਇਸ ਨੂੰ ਮਹਿਕਾਇਆ ਆਪਣੇ ਸਾਜ਼ਾਂ ਨਾਲ, ਰਾਗਾਂ ਨਾਲ ਗੁਰਬਾਣੀ ਰਚੀ, ਜਿਸ ਦਾ ਆਨੰਦ ਤੁਸੀਂ ਹੁਣ ਤੱਕ ਮਾਣ ਰਹੇ ਹੋ। ਲਾਇਲ ਜੀ ਤੋਂ ਪਹਿਲਾਂ।